ਕਿ ਜਾਖੜ ਸਾਹਿਬ, ਹਾਲਾਤ ਵੇਖ ਲਓ ਤੁਹਾਡੇ ਕਿੱਡੇ ਪਤਲੇ ਹੋ ਗਏ। ਮੈਂ ਤੁਹਾਡੀ ਇੱਜ਼ਤ ਕਦਰ ਕਰਦਾ ਸਾਂ ਕਿ ਤੁਸੀਂ ਕਿਸਾਨੀ ਦੀ ਗੱਲ ਕਰਦੇ ਸੀ। ਤੁਸੀਂ ਸੀ ਜਿਹੜਾ ਕਹਿੰਦਾ ਸੀ ਭਾਜਪਾ ਇੱਕ ਫਾਸਿਸਟ ਪਾਰਟੀ ਹੈ, ਭਾਜਪਾ ਲੋਕ ਮਾਰੂ ਨੀਤੀਆਂ ਧਰਮ ਦੇ ਆਧਾਰ ਤੇ ਲੋਕਾਂ ਨੂੰ ਵੰਡੀਆਂ ਪਾ ਕੇ ਵੋਟਾਂ ਲੈਣਾ ਚਾਹੁੰਦੀਆਂ ਨੇ। ਔਰ ਤੁਸੀਂ ਹਮੇਸ਼ਾ ਇਸ ਗੱਲ ਤੇ ਬੁਲੰਦ ਆਵਾਜ਼ ਤੇ ਗੱਲ ਕਰਦੇ ਸੀ, ਕਿਸਾਨੀ ਦੀ ਗੱਲ ਕਰਦੇ ਸੀ, ਖੇਤ ਮਜ਼ਦੂਰਾਂ ਦੀ ਗੱਲ ਕਰਦੇ ਸੀ। ਅੱਜ ਹਾਲਾਤ ਵੇਖ ਲਓ ਕੀ ਬਣ ਗਏ। ਆ ਕੱਲ ਦੀ ਅਖਬਾਰ, ਇਹ ਜਾ ਕੇ ਚੋਣ ਕਮਿਸ਼ਨ ਨੂੰ ਆ ਚਿੱਠੀ ਦੇ ਰਿਹਾ ਕਿ ਸਾਨੂੰ ਭਾਜਪਾ ਵਾਲਿਆਂ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ, ਸਾਨੂੰ ਵੋਟਾਂ ਨਹੀਂ ਮੰਗਣ ਦਿੰਦੇ। ਉਹ ਜਾਓ ਬੇਸ਼ਰਮੋ, ਜਦ ਤੁਸੀਂ ਇਹਨਾਂ ਨੂੰ ਦਿੱਲੀ ਜਾਣ ਦੇਣਾ ਸੀ ਤੇ ਤੁਹਾਨੂੰ ਪਿੰਡ ਆਉਣ ਦਿੰਦੇ। ਜੇ ਦਿੱਲੀ ਨਹੀਂ ਜਾ ਸਕਦੇ ਤੇ ਪਿਓ ਦੇ ਪੁੱਤੋ ਤੁਸੀਂ ਕਿੱਥੋਂ ਪਿੰਡ ਵੜ ਜਾਣਾ? ਜਿਹੜੀ ਸੇਵਾ ਤੁਸੀਂ ਇਹਨਾਂ ਦੀ ਕੀਤੀ, ਇਹ ਦੂਣੀ ਤੀਣੀ ਸੇਵਾ ਤੁਹਾਡੀ ਕਰਨਗੇ। ਹੁਣ ਤਾਂ ਮਹਾ ਮੌਕਾ ਮਿਲਿਆ, ਇਹ ਤਾਂ ਸ਼ੁਕਰ ਮਨਾਓ ਕਿ ਹਲੇ ਵੀ ਇਨਸਾਫ ਪਸੰਦ ਹੈ, ਅਥਰੂ ਗੈਸ ਦੇ ਗੋਲੇ ਨਹੀਂ ਸਿੱਟਦੇ ਤੁਹਾਡੇ ਤੇ। ਇਹ ਸ਼ੁਕਰ ਮਨਾਓ ਕਿ ਹਲੇ ਹਲੇ ਵੀ ਤੁਹਾਨੂੰ ਰਬੜ ਦੀਆਂ ਗੋਲੀਆਂ ਨਾਲ ਸਵਾਗਤ ਨਹੀਂ ਕਰਦੇ। ਇਹ ਤਾਂ ਮਾੜਾ ਮੋਟਾ ਆਪਦਾ ਹੱਥ ਹੀ ਗਰਮ ਕਰਦੇ, ਹੁਣੇ ਚੀਕਾਂ ਨਿਕਲ ਗਈਆਂ। ਉਹ ਹੰਸਰਾਜ ਹੰਸ ਨੂੰ ਮੈਂ ਵੇਖਦਾ ਹੁੰਨਾ ਤੇ ਮੈਨੂੰ ਹਾਸਾ ਹੀ ਨਹੀਂ ਬੰਦ ਹੁੰਦਾ। ਕਿਹਨੇ ਕਿਹਾ ਸੀ ਤੈਨੂੰ ਪੰਗਾ ਲੈਣ ਨੂੰ? ਕਹਿੰਦਾ ਮੈਂ ਤਾਂ ਹੰਸਰਾਜ ਹੰਸ ਕਾਹਦਾ ਰਿਹਾ, ਮੈਂ ਤਾਂ ਹੁਣ ਮਿੰਤਰਾਜ ਮਿੰਤ ਹੋ ਗਿਆ। ਤੂੰ ਉਹਨੂੰ ਮਿੰਤਰਾਜ ਮਿੰਤ ਤੋਂ ਲੋਕਾਂ ਨੇ ਫੇਰ ਹੰਸਰਾਜ ਹੰਸ ਬਣਾ ਦੇਣਾ। ਬਣਾਉਣ ਵਾਲੇ ਵੀ ਇਹੀ ਨੇ। ਜਿਹੜੀ ਗੱਲ ਨੂੰ ਕੱਲ ਨੂੰ ਡਰਦਾ ਸੀ ਕਿ ਜੇ ਮੋਦੀ ਮੁਰਦਾਬਾਦ ਕੀਤੀ ਤੇ ਈਡੀ ਆ ਜੂ। ਇੱਕ ਤਾਂ ਇਹ ਪਤਾ ਨਹੀਂ ਕਿਹੜੀਆਂ ਨਵੀਆਂ ਬਲਾਵਾਂ ਜੰਮ ਪਈਆਂ ਨੇ, ਈਡੀ, ਸੀਬੀਆਈ। ਆ ਤੈਨੂੰ ਵਧਾਈ ਆ ਮੇਰਾ ਵੀਰ, ਤੈਨੂੰ ਵੀ ਡਰਾਵਾ ਦਿੰਦੇ ਹੋਣੇ ਇਹਨਾਂ ਦੋਵਾਂ। ਭਾਜਪਾ ਦੇ ਆਖੇ ਕੋਈ ਨਹੀਂ ਲੱਗਦਾ। ਆ ਜਿਹੜੀਆਂ ਦੋ ਬਾਹਾਂ ਨੇ ਨਾ ਇਹਨਾਂ ਦੀਆਂ, ਈਡੀ ਤੇ ਸੀਬੀਆਈ, ਇਹਨਾਂ ਨੇ ਬੜੇ ਵਕਤ ਨੂੰ ਫੜਿਆ ਲੋਕਾਂ ਨੂੰ। ਔਰ ਕਮਜ਼ੋਰ ਦਿਲ ਲੋਕ ਡਿੱਗ ਪੈਂਦੇ ਆ ਮੂੰਹ ਤੇ। ਇਸ ਲਈ ਤੂੰ ਭਾਵੇਂ ਜਾਵੇਂ ਹੁਣ ਇਲੈਕਸ਼ਨ ਕਮਿਸ਼ਨ ਕੋਲ, ਉਹ ਸਾਡੇ ਵਾਲਾ ਸੁਖਬੀਰ ਜੀ ਤੁਹਾਡਾ ਹਾਣੀ ਆ, ਤੁਹਾਡੇ ਨਾਲ ਪੜਿਆ ਉਹ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਕੈਂਡੀਡੇਟ ਭੇਜਿਆ ਸੰਧੂ ਸਾਹਿਬ, ਉਹਦੇ ਹਾਲ ਵੇਖ ਲੋ ਕੀ ਹੈ। ਉਹ ਮਹੀਨੇ 'ਚ ਇੱਕ ਵਾਰੀ ਪਿੰਡ ਜਾਂਦਾ ਆ। ਪਿਛਲੀ ਵਾਰੀ ਸੁਲਤਾਨਵਿੰਡ ਪਿੰਡ ਗਿਆ ਸਾਂ, ਇੱਥੇ ਲੋਕਾਂ ਨੇ ਦੌੜਾਂ ਲਵਾਈਆਂ, ਬੂਟ ਉੱਥੇ ਹੀ ਛੱਡਿਆ ਆਪਦੇ। ਤੇ ਮੈਨੂੰ ਉਹ ਤੇ ਹਾਸਾ ਵੀ ਆਉਂਦਾ, ਤਰਸ ਵੀ ਆਉਂਦਾ। ਮਹੀਨੇ ਬਾਅਦ ਇੱਕ ਦਿਨ ਜਿਵੇਂ ਸੈਰ ਸਪਾਟੇ ਪਿਕਨਿਕ ਲਈ ਜਾਈਦਾ ਨਾ ਪਿੰਡ, ਉਦੋਂ ਜਾਂਦਾ, ਪੱਚੀ ਕੁ ਬੰਦੇ ਅੱਗੇ ਬੈਠੇ ਹੁੰਦੇ ਆ, ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ। ਮੈਂ ਪੁਲਿਸ ਵਾਲੇ ਐਸਐਸਪੀ ਸਾਹਿਬ ਨੂੰ ਸਾਡੇ ਨੂੰ ਫੋਨ ਕੀਤਾ, ਮੈਂ ਯਾਰ ਤੁਸੀਂ ਇਹਨਾਂ ਭਾਜਪਾ ਵਾਲਿਆਂ ਦੇ ਸਾਰੇ ਪ੍ਰੋਗਰਾਮ ਪੁਲਿਸ ਲਾਈਨ 'ਚ ਹੀ ਕਰਾ ਦਿਓ। ਮੈਂ ਉੱਥੇ ਬਾਹਰ ਐਵੇਂ ਖਰਲ ਗੱਡੀਆਂ ਐ ਨੂੰ ਭੱਜਦੀਆਂ ਨੇ, ਉਹ ਨੂੰ ਭੱਜਦੀਆਂ ਨੇ, ਫਿਰ ਤੁਸੀਂ ਕਦੇ ਇਹਨਾਂ ਦੀ ਜਾਨ ਬਚਾਉਂਦੇ ਹੋ, ਕੰਮ ਹੀ ਮੁਕਾਓ ਜਾਂ ਜਹਾਨ ਖੇਲਾ।
ਜਾਂ ਉੱਥੇ ਫਿਲੌਰ ਅਕੈਡਮੀ 'ਚ ਇਹ ਤੇਰਾਂ ਦੇ ਤੇਰਾਂ ਕੈਂਡੀਡੇਟ, ਹਲੇ ਤਾਂ ਸੱਚ ਤੇਰਾਂ ਦਿੱਤੇ ਹੀ ਨਹੀਂ, ਹਲੇ ਨੌ ਹੀ ਦਿੱਤੇ ਆ, ਤੇਰਾਂ ਪਤਾ ਨਹੀਂ ਇਲੈਕਸ਼ਨ ਦੇ ਬਾਅਦ ਆਉਣੇ ਕਦੋਂ ਆਉਣੇ ਆ। ਇਹਨਾਂ ਨੂੰ ਇਕੱਠੇ ਕਰਕੇ ਕੰਮ ਮੁੱਕੇ ਉੱਥੇ ਹੀ ਵੋਟਾਂ ਮੰਗਾ ਦਿਓ, ਲੋਕਾਂ ਨੇ ਨਹੀਂ ਵੜਨ ਦੇਣਾ। ਜੇ ਲੋਕ ਦਿੱਲੀ ਨਹੀਂ ਜਾ ਸਕਦੇ ਆਪਦੀ ਮੰਗਾਂ ਲੈ ਕੇ, ਤੇ ਭਾਈ ਇਹਨਾਂ ਦਾ ਹੱਕ ਕਿੱਥੇ ਰਹਿ ਜਾਣਾ। ਔਰ ਮੈਂ ਅਗਲੀ ਬੇਨਤੀ, ਚਲੋ ਭਾਜਪਾ ਦਾ ਤਾਂ ਭੈਣ ਜੀ ਵਾਹਵਾ ਗੱਲ ਠੋਕ ਕੇ ਕਰਦੇ ਆ, ਮੈਂ ਉਦੋਂ ਵੀ ਵਧਾਈ ਦਿੱਤੀ ਸੀ। ਕਈਆਂ ਨੇ ਇਹਨਾਂ ਨਾਲ ਨਾਰਾਜ਼ਗੀ ਕੀਤੀ। ਇੱਥੇ ਏਮਸ ਦਾ ਪ੍ਰੋਗਰਾਮ ਸੀ, ਏਮਸ ਦਾ ਪ੍ਰੋਗਰਾਮ ਸੀ ਤੇ ਭੈਣ ਜੀ ਨੇ ਮੰਤਰੀ ਦੀ ਹਾਜ਼ਰੀ 'ਚ ਠੋਕ ਵਜਾ ਕੇ ਕਿਸਾਨਾਂ ਦੀ ਗੱਲ ਕੀਤੀ, ਖੇਤ ਮਜ਼ਦੂਰਾਂ ਦੀ ਗੱਲ ਕੀਤੀ। ਚਾਰ ਟੋਟਕੂ ਜੇ ਭਾਜਪਾ ਵਾਲੇ ਮੁਰਦਾਬਾਦ ਕਰਦੇ ਸੀ, ਬਾਕੀ ਸਾਰੇ ਪੰਜਾਬ ਨੇ ਵਧਾਈ ਦਿੱਤੀ ਕਿ ਜੇ ਹਿੰਮਤ ਨਾਲ ਅੱਖਾਂ 'ਚ ਅੱਖਾਂ ਪਾ ਕੇ ਲੋਕਾਂ ਦਾ ਮੁੱਦਾ ਕੋਈ ਅਮਿਤ ਸ਼ਾਹ ਅੱਗੇ ਜਾਂ ਪ੍ਰਧਾਨ ਮੰਤਰੀ ਮੋਦੀ ਅੱਗੇ, ਜਿਹਦੇ ਅੱਗੇ ਵੱਡੀ ਵੱਡੀ ਧੌਣਾਂ ਨੀਵੀਆਂ ਹੋ ਜਾਂਦੀਆਂ ਨੇ, ਉੱਥੋਂ ਤੁਹਾਡੀ ਵਕੀਲ, ਤੁਹਾਡੀ ਆਵਾਜ਼ ਬਠਿੰਡੇ ਦੀ ਹਮੇਸ਼ਾ ਲੋਕਾਂ ਦੇ ਹੱਕਾਂ ਵਾਸਤੇ ਗੂੰਜਦੀ ਰਹੀ ਹੈ। ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਮੈਂ ਵੱਡੇ ਵੱਡੇ ਚਿਹਰੇ ਡਿੱਗਦੇ ਵੇਖਿਆ, ਅਜੀਤ ਪਵਾਰ ਜਿਹਦੇ ਬਾਰੇ ਮੋਦੀ ਕਹਿੰਦਾ ਹੁੰਦਾ ਸੀ ਇਹ ਪਚੱਤਰ ਹਜ਼ਾਰ ਕਰੋੜ ਖਾ ਗਿਆ, ਪਤਾ ਨਹੀਂ ਕਿਹੜੀ ਸੀਬੀਆਈ ਈਡੀ ਭੇਜੀ, ਅਗਲੇ ਦਿਨ ਭਾਜਪਾ 'ਚ ਸ਼ਾਮਲ ਹੋ ਗਿਆ ਤੇ ਡਿਪਟੀ ਸੀਐਮ ਬਣਾ ਦਿੱਤਾ। ਤੇ ਮੈਂ ਕਿਹਾ ਹੁਣ ਪਚੱਤਰ ਹਜ਼ਾਰ ਕਿਹਦੇ ਕੌਣ ਖਾ ਗਿਆ? ਵੱਡੇ ਵੱਡੇ ਚਿਹਰੇ, ਅਸਾਮ ਦਾ ਮੁੱਖ ਮੰਤਰੀ, ਮਹਾਰਾਸ਼ਟਰ ਦਾ ਮੁੱਖ ਮੰਤਰੀ, ਮੈਂ ਜੇ ਨਾਂ ਲੈਣ ਲੱਗਾ ਤੇ ਮੇਰਾ ਕਹਿਣ ਦਾ ਭਾਵ ਜਿਹਦੇ ਅੱਗੇ ਮੁੱਖ ਮੰਤਰੀ ਨਹੀਂ ਟਿਕਦੇ। ਸਾਧ ਸੰਗਤ ਜੀ, ਤੁਹਾਨੂੰ ਵਧਾਈ ਹੈ ਕਿ ਮੇਰੀ ਭੈਣ ਬੀਬਾ ਹਰਸਿਮਰਤ ਕੌਰ ਬਾਦਲ ਠੋਕ ਵਜਾ ਕੇ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਦੀ, ਖੇਤ ਮਜ਼ਦੂਰਾਂ ਦੀ, ਗਰੀਬਾਂ ਦੀ, ਕਿਸਾਨਾਂ ਦੀ ਗੱਲ ਉੱਥੇ ਕਰਦੀ ਆ। ਤੇ ਮੈਂ ਵੇਖਦਾ ਹੁੰਨਾ ਭੈਣ ਜੀ, ਮੈਂ ਬੜਾ ਕੁਝ ਵੇਖਦਾ ਹੁੰਦਾ ਜਦ ਤੁਸੀਂ ਪਾਰਲੀਮੈਂਟ ਤੇ ਬੋਲਦੇ ਹੋ, ਜਿੱਥੇ ਆਪੋਜੀਸ਼ਨ ਪਾਰਟੀ ਤਾਂ ਬੜੀ ਖੁਸ਼ ਹੁੰਦੀ ਆ, ਆ ਮੋਦੀ ਦੀਆਂ ਲੱਤਾਂ ਇਸ ਤਰ੍ਹਾਂ ਛਣਕਦੀਆਂ ਨੇ, ਕੰਬਦੀਆਂ ਨੇ ਕਿ ਆ ਕਿੱਥੇ ਆ ਨਵਾਂ ਮੁੱਦਾ ਫੜ ਕੇ ਇਹਨਾਂ ਨੇ ਚੱਕ ਦੇਣਾ, ਜਾਨ ਕਿੱਥੋਂ ਬਚਾਉਣੀ ਹੈ। ਇਸ ਲਈ ਲੋਕਾਂ ਦੀ ਆਵਾਜ਼ ਹਮੇਸ਼ਾ ਪੰਜਾਬੀ ਦਾ ਧਰਮ ਹੈ, ਕਰਮ ਹੈ। ਗੁਰੂ ਸਾਹਿਬਾਨਾਂ ਨੇ ਵੀ ਜੇ ਕੁਰਬਾਨੀ ਦਿੱਤੀ ਤੇ ਹੱਕ ਸੱਚ ਵਾਸਤੇ ਦਿੱਤੀ, ਕਦੇ ਘਬਰਾਏ ਨਹੀਂ। ਔਰ ਸਾਨੂੰ ਗੁੜਤੀ ਗੁਰੂ ਸਾਹਿਬਾਨਾਂ ਦੀ ਹੈ, ਇਸ ਲਈ ਸਾਡਾ ਫਰਜ਼ ਬਣਦਾ ਜੇ ਪੰਜਾਬ ਦੇ ਕਿਸਾਨ ਦਿੱਲੀ ਨਹੀਂ ਜਾ ਸਕਦੇ ਤੇ ਦਿੱਲੀ ਦੀ ਭਾਜਪਾ ਪੰਜਾਬ ਦੇ ਪਿੰਡਾਂ 'ਚ ਨਹੀਂ ਆ ਸਕਦੀ। ਇਸ ਲਈ ਮੇਰੇ ਵੀਰੋ, ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ, ਅੱਜ ਤੂੰ ਦਿਲ ਦੀ ਸੁਣੀ ਹੈ, ਇਸ ਲਈ ਤੈਨੂੰ ਵਧਾਈ ਹੈ। ਔਰ ਮੈਂ ਅਗਲੀ ਗੱਲ ਕਰਾਂ, ਇੱਥੇ ਇੱਕ ਫਿਰਦਾ ਆ, ਕੱਲ ਹੀ ਮੈਂ ਵੇਖਿਆ ਸੀ, ਇੱਥੇ ਆਇਆ, ਉਹ ਹੈ ਤਾਂ ਜੁਗਨੂ ਕਹਿੰਦੇ ਆ, ਕਦੇ ਉਹਨੂੰ ਝੰਡਾ ਅਮਲੀ ਕਹਿੰਦੇ ਆ। ਚਲੋ ਮੈਂ ਇਹ ਗੱਲਾਂ ਨਹੀਂ ਕਹਿਣੀਆਂ, ਐਵੇਂ ਮੇਰਾ ਨਾ ਲਿਖ ਦਿਓ ਭਾਈ, ਮੇਰੇ ਵੱਲੋਂ ਤਾਂ ਸਤਿਕਾਰਯੋਗ ਹੈ। ਕਹਿੰਦਾ ਕੱਲ ਦਾ ਮੈਂ ਵੇਖ ਰਿਹਾ ਸੀ ਬੀਬਾ ਜੀ, ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਹੈ ਬਾਦਲਾਂ ਨੂੰ ਇੱਥੋਂ ਢਾਉਣਾ। ਆਹੋ, ਸੱਚੇ ਪਾਤਸ਼ਾਹ ਨੂੰ ਹੋਰ ਕੋਈ ਗੁਰਸਿੱਖ ਨਾ ਲੱਭਿਆ, ਤੇਰੇ ਵਾਂਗੂ ਤੇਰੇ ਵਾਂਗੂ ਜਿਹੜਾ ਪੌਣੀ ਬੋਤਲ ਸ਼ਰਾਬ ਪੀ ਕੇ ਟੇਢਾ ਪਿਆ ਰਹਿੰਦਾ, ਉਹਦੀ ਡਿਊਟੀ ਲਾਉਣੀ ਸੀ ਗੁਰੂ ਸਾਹਿਬ ਨੇ। ਐਡਾ ਝੂਠ, ਕੋਈ ਝੂਠ ਬੋਲਣ ਵੇਲੇ ਵੀ ਵੇਖ ਲਿਆ ਕਰ। ਜਿਹੜਾ ਬੇਸ਼ਰਮ ਬੰਦਾ, ਸਾਧ ਸੰਗਤ ਜੀ ਇੱਥੇ ਕਿੰਨੇ ਤੁਸੀਂ ਬੈਠੇ ਹੋ, ਦੱਸੋ ਕੋਈ ਬਾਂਹ ਖੜੀ ਕਰਕੇ ਜਿਹੜਾ ਆਪਦੀ ਮਾਂ ਦੀ ਝੂਠੀ ਸਹੁੰ ਖਾ ਸਕਦਾ? ਜਿਸ ਮਾਂ ਨੇ ਜਨਮ ਦਿੱਤਾ ਹੋਵੇ, ਜਿਸ ਮਾਂ ਨੇ ਔਖੇ ਸੌਖੇ ਤੱਤੀਆਂ ਹਵਾਵਾਂ 'ਚ, ਗਰਮੀ 'ਚ, ਸਰਦੀ 'ਚ ਇਸ ਬੱਚੇ ਦੀ ਲਾਜ ਮੰਗੀ ਹੋਵੇ, ਉਸ ਮਾਂ ਦੇ ਸਿਰ ਤੇ ਹੱਥ ਰੱਖ ਕੇ ਝੂਠੀ ਸਹੁੰ ਖਾ ਗਿਆ ਕਿ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ, ਮੈਂ ਅੱਗੇ ਸ਼ਰਾਬ ਨਹੀਂ ਪੀਊਂਗਾ। ਦੱਸੋ ਪੀਣੀ ਛੱਡਤੀ? ਸ਼ਰਾਬ ਪੀਂਦਾ ਕਿ ਨਹੀਂ ਪੀਂਦਾ ਦੱਸ ਦਿਓ, ਤੁਹਾਨੂੰ ਸਾਰੇ ਨੂੰ ਪਤਾ। ਜਿਹੜਾ ਸ਼ਰਾਬ ਪੀ ਕੇ ਤਖਤ ਸਾਹਿਬ ਆ ਜੇ, ਜਿਹੜਾ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਆ ਜੇ, ਲੋਕ ਉਹਦੀਆਂ ਦੌੜਾਂ ਲਵਾਉਣ। ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ 'ਚ ਚਲੇ ਜਾਵੇ, ਉਹਦੇ ਨਾਲ ਦੇ ਸਾਥੀ ਕਹਿਣ ਕਿ ਆਹ ਜੋੜੇ ਹੱਥ, ਸਾਡੀ ਕੁਰਸੀ ਬਦਲ ਦੇ। ਸਾਧ ਸੰਗਤ ਜੀ, ਉਹ ਉਹਦੀ ਡਿਊਟੀ ਪ੍ਰਮਾਤਮਾ ਲਾਊ। ਜਿਸ ਬੇਜੀ ਦੀ ਬੇਟੀ ਇਹ ਕਵੇ ਮੁੱਖ ਮੰਤਰੀ ਅੱਜ ਇਹਦੀ ਬੇਟੀ ਸੀਰਤ ਕਹਿੰਦੀ ਆ ਮੈਨੂੰ ਸ਼ਰਮ ਆਉਂਦੀ ਆ ਇਸ ਨੂੰ ਆਪ ਦਾ ਬਾਪ ਕਹਿੰਦਾ। ਜਿਹੜਾ ਬੇਟੀ ਦਾ ਨਹੀਂ ਉਹ ਕਦੇ ਪੰਜਾਬ ਦਾ ਬਣ ਸਕਦਾ? ਅੱਜ ਉਹ ਕਵੇ ਕਿ ਮੇਰੀ ਡਿਊਟੀ ਸੱਚੇ ਪਾਤਸ਼ਾਹ ਨੇ ਲਿਆ, ਵਾਹ ਬੱਲੇ ਤੇਰੇ।